Punjab top news ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸ਼ਹੀਦ ਭਗਤ ਸਿੰਘ ਜੀ ਦਾ ਇੱਕ ਸੌ ਸਤਾਰਵਾਂ ਜਨਮ ਦਿਨ ਮਨਾਇਆ ਗਿਆ, ਜਿਸ ਦੇ ਵਿੱਚ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਦੀ ਪੂਰੀ ਟੀਮ ਅਤੇ ਸੇਵਾ ਦਲ ਸਮਾਜ ਭਲਾਈ ਸੰਗਠਨ ਵੱਲੋਂ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਸਾਰੇ ਮੈਂਬਰ ਸਹਿਬਾਨ ਪਹੁੰਚੇ। ਸਰਦਾਰ ਸੁਰਿੰਦਰ ਸਿੰਘ ਜੀ ਕੈਰੋਂ, ਪੰਜਾਬ ਪ੍ਰਧਾਨ ਜਸ਼ਪਾਲ ਸਫਰੀ ਜੀ, ਸੈਕਟਰੀ ਜੋਗਿੰਦਰ ਪਾਲ ਸ਼ਰਮਾ, ਆਮ ਆਦਮੀ ਪਾਰਟੀ ਪ੍ਰਵੀਨ ਕੁਮਾਰ, ਸਾਹਿਲ ਸ਼ਰਮਾ, ਮੋਨੂ, ਦਲਜੀਤ ਸਿੰਘ ਅਰੋੜਾ, ਮਨਦੀਪ ਮੀਨੂ, ਪਰਮਜੀਤ ਸਿੰਘ ਪੰਮਾ, ਸੰਜੀਵ ਮਲਹੋਤਰਾ ਜੀ, ਸਤਿੰਦਰ ਸਿੰਘ ਜੀ, ਜਗਜੀਤ ਸਿੰਘ ਜੀ, ਰਾਜਕੁਮਾਰ ਜੀ, ਗੁਰਮੀਤ ਸਿੰਘ ਜੀ, ਰਾਜ ਰਾਣੀ ਜੀ, ਦਵਿੰਦਰ ਜੀ, ਕਾਰਤਿਕ ਜੀ ਅਤੇ ਹੋਰ ਮੈਂਬਰ ਸਹਿਬਾਨ ਹਾਜ਼ਰ ਹੋਏ। ਉਹਨਾਂ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਜਨਮ ਦਿਨ ਦੀਆਂ ਫੁੱਲਾਂ ਦੇ ਹਾਰ ਨਾਲ ਖੁਸ਼ੀ ਮਨਾਈ ਗਈ।
ਐਂਟੀ ਕਰਪਸ਼ਨ ਸੇਵਾਦਲ ਸਮਾਜ ਭਲਾਈ ਸੰਗਠਨ ਵੱਲੋਂ ਸੁਰਿੰਦਰ ਸਿੰਘ ਕੈਰੋਂ ਪ੍ਰੈਜ਼ੀਡੈਂਟ ਪੰਜਾਬ ਵੱਲੋਂ ਅੱਜ ਸਾਡੀ ਪੂਰੀ ਟੀਮ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਇੱਕ ਸੌ ਸਤਾਰਵਾਂ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਤਰ੍ਹਾਂ ਹੀ ਸਾਰਿਆਂ ਦੇ ਜਿਨ੍ਹਾਂ ਵੀਰਾਂ ਨੇ ਸ਼ਹੀਦੀ ਦੇ ਕੁਰਬਾਨੀਆਂ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਵਾਇਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣਾ ਕਮੇਟੀ ਸਾਡੀ ਨੇ ਔਰ ਸਾਰੇ ਮੈਂਬਰ ਸਾਹਿਬਾਨ ਅੱਜ ਉਹਨਾਂ ਦਾ ਜਨਮ ਦਿਨ ਮਨਾਇਆ। ਸਾਨੂੰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਜਿਨ੍ਹਾਂ ਨੇ ਦੇਸ਼ ਵਾਸਤੇ ਸਾਡੇ ਜਾਨਾਂ ਵਾਰਤੀਆਂ, ਉਹਨਾਂ ਦਾ ਜਨਮ ਦਿਨ ਸਾਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ। ਮੈਂ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਕਿ ਜਨਮ ਦਿਨ ਦੀ, ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ 'ਤੇ ਸਾਰਿਆਂ ਦਾ ਬਹੁਤ ਬਹੁਤ ਸਾਡੀ ਕਮੇਟੀ ਵੱਲੋਂ ਜੀ ਆਇਆਂ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹਿੰਦੁਸਤਾਨ ਦੇ ਸ਼ਹੀਦ ਆਜਮ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਹੈ, ਜਿਹੜਾ ਕਿ ਇੱਕ ਸੌ ਸਤਾਰਵਾਂ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਹਿੰਦੁਸਤਾਨ ਦਾ ਹਰ ਨਾਗਰਿਕ ਮਨਾ ਰਿਹਾ ਹੈ ਔਰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਔਰ ਅਸੀਂ ਸਾਡੀ ਇਹ ਕਮੇਟੀ, ਸਾਡੇ ਪ੍ਰਧਾਨ ਜੀ ਸਰਦਾਰ ਸੁਰਿੰਦਰ ਸਿੰਘ ਕੈਰੋਂ ਸਫਰੀ ਸਾਹਿਬ, ਅਸੀਂ ਸਭ ਨੂੰ ਇਹੋ ਹੀ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹੀਦੀਆਂ ਪਾਈਆਂ, ਜਾਨਾਂ ਕੁਰਬਾਨ ਕੀਤੀਆਂ, ਔਰ ਉਹਨਾਂ ਦੇ ਜਨਮ ਦਿਹਾੜੇ ਇਸੇ ਤਰ੍ਹਾਂ ਹੀ ਮਨਾਉਣੇ ਚਾਹੀਦੇ ਨੇ, ਕਿਉਂਕਿ ਇਹ ਸਾਡੇ ਦੇਸ਼ ਦੇ ਨਾਇਕ ਹਨ। ਇਹਨਾਂ ਦੇ ਸਿਰ ਤੇ ਹੀ ਅੱਜ ਅਸੀਂ ਰਾਜ ਕਰਦੇ ਹਾਂ, ਐਸ਼ ਕਰਦੇ ਹਾਂ, ਖੁੱਲ੍ਹੇ ਤੁਰੇ ਫਿਰਦੇ ਹਾਂ। ਸੋ ਮੇਰੇ ਵੱਲੋਂ ਔਰ ਸਾਡੀ ਟੀਮ ਵੱਲੋਂ, ਮੈਂ ਜੋਗਿੰਦਰਪਾਲ ਸ਼ਰਮਾ ਆਮ ਆਦਮੀ ਪਾਰਟੀ ਵੱਲੋਂ ਬਹੁਤ ਬਹੁਤ ਭਗਤ ਸਿੰਘ ਜੀ ਨੂੰ ਮੁਬਾਰਕਾਂ। ਜੈ ਹਿੰਦ।
ਕਰਪਸ਼ਨ ਐਸੋਸੀਏਸ਼ਨ ਪੰਜਾਬ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਇੱਕ ਸੌ ਸਤਾਰਵਾਂ ਜਨਮ ਦਿਨ ਜਿਹੜਾ ਕਿ ਆਪਣੇ ਦਫ਼ਤਰ 'ਚ ਮਨਾ ਰਹੇ ਹਾਂ। ਇਹਨਾਂ ਸ਼ਹੀਦਾਂ ਦੀ ਜਿਹੜੀ ਸ਼ਹੀਦੀ ਦਿਨ ਜਾਂ ਜਨਮ ਦਿਨ ਹੈ, ਸਾਨੂੰ ਬੜੇ ਉਤਸ਼ਾਹ ਨਾਲ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀ ਬਦੌਲਤ ਆਪਾਂ ਅੱਜ ਆਜ਼ਾਦੀ ਮਾਣ ਰਹੇ ਹਾਂ। ਅੱਜ ਜਿਹੜਾ ਅਸੀਂ ਰਾਜ ਕਰ ਰਹੇ ਹਾਂ ਜਾਂ ਦੇਸ਼ ਤੇ ਤੁਰ ਰਹੇ ਹਾਂ ਜਾਂ ਵਹਿ ਰਹੇ ਹਾਂ, ਇਹਨਾਂ ਦੀ ਬਦੌਲਤ ਹੀ ਹੈ। ਆਪਾਂ ਨੂੰ ਭਗਤ ਸਿੰਘ, ਸੁਖਦੇਵ, ਰਾਜਗੁਰੂ, ਇਹਨਾਂ ਸਭ ਦਾ ਜਿਹੜਾ ਜਨਮ ਦਿਨ ਸਾਂਝੇ ਤੌਰ ਤੇ ਵੀ ਮਨਾਉਣਾ ਚਾਹੀਦਾ ਹੈ। ਅਸੀਂ anti crime anti corruption association ਸਾਰੀ ਟੀਮ, ਸੇਵਾਦਲ ਸਮਾਜ ਭਲਾਈ ਸੰਗਠਨ ਦੀ ਸਾਰੀ ਟੀਮ, ਅੱਜ ਸਮੁੱਚੀ ਟੀਮ ਨੇ ਇੱਥੇ ਬੈਠ ਕੇ ਸਾਡੇ ਦਫ਼ਤਰ ਨਵਾਂ ਪਿੰਡ ਚੌਂਕ 'ਚ ਅੱਜ ਕੈਰੋਂ ਸਾਹਿਬ ਦੀ ਸਰ- ਸਰਪ੍ਰਸਤੀ ਦੇ ਵਿੱਚ ਇਹ ਜਨਮ ਦਿਨ ਜਿਹੜਾ ਅਸੀਂ ਮਨਾਇਆ, ਉਹਦੇ ਵਾਸਤੇ ਅਸੀਂ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਇਹੋ ਜਿਹੇ ਸ਼ਹੀਦਾਂ ਦਾ ਸ਼ਹੀਦੀ ਦਿਨ ਮਨਾਉਣਾ ਚਾਹੀਦਾ ਹੈ। ਜੈ ਹਿੰਦ, ਜੈ ਭਾਰਤ।